ਡਬਲ ਬੈੱਡ ਦੀ ਚਾਦਰ ਜੀ ਨਾਲ ਸਰਾਣੇ, ਡਬਲ ਬੈੱਡ ਦੀ ਚਾਦਰ ਨਾਲ ਸਰਾਣੇ, ਸੇਲ ਲੱਗੀ ਹੈ ਬਹੁਤ ਵੱਡੀ। 2-200 ਰੁਪਏ ਦੀਆਂ ਮਿਲਣੀਆਂ ਜੀ, 2-200 ਰੁਪਏ ਦੀਆਂ, 2-200 ਰੁਪਏ ਦੀ ਡਬਲ ਬੈੱਡ ਦੀ ਚਾਦਰ। ਰੰਗ ਪ੍ਰਿੰਟ ਜਿੰਨੇ ਮਰਜ਼ੀ ਲੈ ਲਿਓ। ਕਾਟਨ ਦੀਆਂ ਚਾਦਰਾਂ 2-200 ਰੁਪਏ ਦੀਆਂ। ਦੋ ਆਈਟਮਾਂ ਆਈਆਂ ਜੀ, ਇੱਕ ਤਾਂ 200 ਰੁਪਏ ਦੀ ਚਾਦਰ, ਇੱਕ ਆ ਗਈ ਗੀਜ਼ਾ ਕਾਟਨ ਦੀ ਚਾਦਰ। ਰੇਟ ਹੈ 300 ਰੁਪਏ ਜੀ, 300 ਰੁਪਏ ਦੀ ਗੀਜ਼ਾ ਕਾਟਨ ਦੀ ਚਾਦਰ, 300 ਰੁਪਏ ਦੀ ਜੀ, 300 ਰੁਪਏ ਦੀ। ਨੰਬਰ ਉੱਪਰ ਆ ਰਹੇ ਆ, ਜਲਦੀ ਤੋਂ ਜਲਦੀ ਦੁਕਾਨ ਤੇ ਆ ਜਾਓ। 300 ਰੁਪਏ ਦੀ ਚਾਦਰ ਹੈ ਜੀ। ਦਾਜ ਵਰੀਆਂ, ਕੁੜਤਾ ਪਜਾਮਾ, ਮੋਟੇ ਸੂਟ, ਸਾਰੀਆਂ ਆਈਟਮਾਂ ਹਾਜ਼ਰ ਹੈ। ਜਲਦੀ ਤੋਂ ਜਲਦੀ ਹੁਣ ਤੁਸੀਂ ਪਹੁੰਚ ਜਾਓ ਤੇ ਆਪਦਾ ਵੱਡਾ ਫਾਇਦਾ ਕਰੋ ਜੀ। ਸਸਤੇ ਤੋਂ ਸਸਤੇ 500 ਦੇ ਤਿੰਨ ਸੂਟ। ਆ ਦੇਖੋ ਰੰਗ ਪੂਰੇ ਵਧੀਆ ਪਿਓਰ ਸਪਨ ਦੇ 500 ਦੇ ਤਿੰਨ ਸੂਟ ਹੈ ਜੀ। ਆਹ 500 ਦੇ ਤਿੰਨ ਸੂਟ, 5 ਮੀਟਰ ਕੱਪੜਾ ਪੂਰਾ ਮਿਲੂਗਾ। ਮੀਟਰ ਚਾਹੇ ਆਪਦੇ ਘਰੋਂ ਲੈ ਆਈਓ, ਐ ਨਹੀਂ ਹੈਗਾ ਕੋਈ ਘੱਟ ਦੇਵਾਂਗੇ। 500 ਦੇ ਤਿੰਨ ਸੂਟ ਮਿਲਣੇ ਆ ਜੀ। ਇਸ ਤੋਂ ਬਾਅਦ ਆਹ ਦੇਖੋ, ਮੋਟੇ ਸੂਟਾਂ ਦੀ ਬਹੁਤ ਫੈਂਸੀ ਫੈਂਸੀ ਵੈਰਾਈਟੀ ਆ ਗਈ ਮੋਟੇ ਸੂਟਾਂ ਦੀ, ਬਹੁਤ ਵਧੀਆ। ਹੁਣ ਜਿਹਨੇ ਪੰਜ ਕਾਪੜੀ ਵਾਸਤੇ ਸੂਟ ਲੈਣੇ ਆ ਮੋਟੇ, ਕੁੜਤੇ ਪਜਾਮੇ ਲੈਣੇ ਆ ਮੋਟੇ, ਫੈਂਸੀ ਫੈਂਸੀ ਆਈਟਮਾਂ ਆ ਗਈਆਂ। ਆਹ ਦੇਖੋ ਸੂਟ, ਪੂਰਾ ਵਧੀਆ ਸੂਟ ਸਪਨ ਦਾ। ਬਾਜ਼ਾਰ ਦਾ ਰੇਟ ਹੈ 1700, 1800, ਸੂਟ ਮਿਲੂਗਾ 850 ਰੁਪਏ ਦੀ ਰੇਂਜ 'ਚ ਸ਼ਾਲ ਦੇ ਨਾਲ ਜੀ। ਡਿਜ਼ਾਈਨ ਕਲਰ ਜਿੰਨੇ ਮਰਜ਼ੀ ਲੈ ਲਿਓ, ਅਲੱਗ-ਅਲੱਗ ਡਿਜ਼ਾਈਨ, ਨਵੇਂ-ਨਵੇਂ ਕਲਰ ਹਾਜ਼ਰ ਹੈ ਬਜਾਜ ਫੈਸ਼ਨ ਹਾਊਸ ਮੌੜ ਮੰਡੀ ਤੇ। ਸਟਾਕ ਆ ਗਿਆ ਵਾਧੂ, ਹੁਣ ਵੇਟ ਹੈ ਤੁਹਾਡਾ, ਤੁਸੀਂ ਜਲਦੀ ਤੋਂ ਜਲਦੀ ਆਓ, ਆਪਦੇ ਬਹੁਤ ਵੱਡੇ ਫਾਇਦੇ ਲਓ ਜੀ। ਆਈਟਮਾਂ ਇਹੋ ਜਿਹੀਆਂ ਮਿਲ ਜਾਣੀਆਂ ਜਿਹੜੀਆਂ ਤੁਸੀਂ ਦੇਖ ਕੇ ਜੀ ਖੁਸ਼ ਹੋ ਜੂ। ਆਹ ਸੂਟ ਦੇਖੋ, ਪੂਰਾ ਵਧੀਆ ਆ ਗਿਆ ਜੀ ਤਮੰਨਾ ਫੈਬ ਦਾ, ਤਮੰਨਾ ਫੈਬ ਦਾ ਪੂਰਾ ਵਧੀਆ ਸੂਟ। ਚੈੱਕ ਕਰੋ ਡਿਜ਼ਾਈਨ। ਬਾਜ਼ਾਰ ਦਾ ਰੇਟ 1800, ਬਾਜ਼ਾਰ ਦਾ ਰੇਟ 1900, ਸੂਟ ਮਿਲੂਗਾ ਜੀ ਸਿਰਫ ਤੇ ਸਿਰਫ 900 ਰੁਪਏ ਦਾ। ਸੂਟ ਮਿਲੂਗਾ ਜੀ 900 ਰੁਪਏ ਦਾ, ਸਿਰਫ ਤੇ ਸਿਰਫ 900 ਰੁਪਏ ਦਾ। ਇਹ ਵਾਸਤੇ ਕੱਪੜਾ ਹਰੇਕ ਡਿਜ਼ਾਈਨ ਦਾ ਲੈ ਕੇ ਆਏ ਆ। ਚੀਜ਼ ਦੇਖੋ ਕਿੱਡੀ ਸ਼ਾਨਦਾਰ ਆ ਗਈ, ਚੀਜ਼ ਦੇਖੋ ਬਹੁਤ ਸੋਹਣੀ, ਪੂਰੀ ਭਾਰੀ ਕਢਾਈ ਨਾਲ ਭਾਰੀ ਚੁੰਨੀਆਂ। ਵਰੀ ਵਾਲੇ ਸੂਟਾਂ ਦੀ ਫੁੱਲ ਵੈਰਾਈਟੀ, ਵਰੀ ਵਾਲੇ ਸੂਟਾਂ ਦੀ ਫੁੱਲ ਵੈਰਾਈਟੀ। ਕੱਪੜਾ ਹਰੇਕ ਤਰ੍ਹਾਂ ਦਾ ਹਾਜ਼ਰ ਹੈ ਜੀ, ਕੱਪੜਾ ਹਰੇਕ ਤਰ੍ਹਾਂ ਦਾ ਹਾਜ਼ਰ ਹੈ, ਨਾਲ ਭਾਰੀ ਭਾਰੀ ਚੁੰਨੀਆਂ। ਇਸ ਤੋਂ ਬਾਅਦ ਕੱਪੜਾ ਆ ਗਿਆ ਜੀ ਪਿਓਰ ਟੈਬੀ ਦਾ, ਪਿਓਰ ਟੈਬੀ ਦਾ ਦੁਪੱਟਾ ਨਾਲ ਪੂਰਾ ਭਾਰੀ ਸੂਟ ਕਾਟਨ ਦਾ। ਰੇਟ ਅੱਧੇ ਬਾਜ਼ਾਰ ਨਾਲੋਂ। ਆਹ ਬਾਜ਼ਾਰ ਦਾ ਸੂਟ ਹੈ, ਰੇਟ ਦਾ 8000, ਬਜਾਜ ਫੈਸ਼ਨ ਹਾਊਸ ਤੇ ਮਿਲੂ 4000। ਆਹ ਸੂਟ ਹੈ ਜੀ ਬਾਜ਼ਾਰ ਦਾ 4000, ਬਜਾਜ ਫੈਸ਼ਨ ਹਾਊਸ ਤੇ 2000। ਆਹ ਸੂਟ ਹੈ ਜੀ ਬਾਜ਼ਾਰ 'ਚ 2900, ਬਜਾਜ ਫੈਸ਼ਨ ਹਾਊਸ ਤੇ 1450। ਇਸ ਤੋਂ ਮਰ ਆਹ ਚੈੱਕ ਕਰੋ ਜੀ ਸੂਟ, ਬਹੁਤ ਸ਼ਾਨਦਾਰ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ, ਡਿਜ਼ਾਈਨ ਲੈ ਕੇ ਆਏ ਆ ਪੂਰਾ ਨਵਾਂ। ਧਿਆਨ ਦਿਓ ਸੂਟ ਤੇ ਮਾੜਾ ਜਿਹਾ ਜੱਚ ਕੇ। ਆਹ ਡਿਜ਼ਾਈਨ ਦੇਖੋ ਕਿੱਡੀ ਵਧੀਆ ਕੀਤੀ ਹੋਈ ਹੈ ਕਢਾਈ, ਹੈਂਡ ਵਰਕ ਦੇ ਆ ਗਏ ਮਾਲ, ਬਾਹਾਂ ਤੇ ਹੈ ਪੂਰਾ ਸੋਹਣਾ ਵਰਕ, ਨਾਲ ਆ ਗਏ ਪਿਓਰ ਟੈਬੀ ਦੇ ਦੁਪੱਟੇ। ਬਾਜ਼ਾਰ ਦਾ ਰੇਟ ਹੈ 6000, 6500, ਸੂਟ ਮਿਲੂਗਾ ਤੁਹਾਨੂੰ 2800 ਰੁਪਏ ਦੀ ਰੇਂਜ 'ਚ ਜੀ, 2800 ਰੁਪਏ ਦੀ ਰੇਂਜ ਸੂਟ ਮਿਲੂਗਾ ਜੀ।
ਇਸ ਤੋਂ ਬਾਅਦ ਆਹ ਦੇਖੋ ਵੈਰਾਈਟੀਆਂ, ਬਹੁਤ ਵੱਡੀ ਸੇਲ, ਦੀਵਾਲੀ ਤੱਕ ਦੀ ਬਹੁਤ ਵੱਡੀ ਸੇਲ। ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਵਾਸਤੇ ਕੱਪੜਾ ਲੈਣਾ ਹੈ, ਬਹੁਤ ਭਾਰੀ ਭਾਰੀ ਚੀਜ਼ਾਂ ਆ ਗਈਆਂ ਬਜਾਜ ਫੈਸ਼ਨ ਹਾਊਸ ਤੇ। ਆਹ ਸੂਟ ਦੇਖੋ ਭਾਰੀ ਭਾਰੀ, ਕਿੱਡੇ ਸੋਹਣੇ ਸੋਹਣੇ ਡਿਜ਼ਾਈਨ। ਬਾਜ਼ਾਰ ਦਾ ਰੇਟ ਹੈ 2800, ਸਾਡੇ ਕੋਲੋਂ ਮਿਲੂ 1400 ਰੁਪਏ ਦਾ ਜੀ। ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਆ ਕੇ ਤੁਸੀਂ ਇੱਥੋਂ ਕੱਪੜਾ ਲੈ ਕੇ ਜਾ ਸਕਦੇ ਹੋ। ਆਹ ਦੇਖੋ ਡਿਜ਼ਾਈਨ, ਕਿੱਡੇ ਭਾਰੀ ਭਾਰੀ ਡਿਜ਼ਾਈਨ ਲੈ ਕੇ ਆਏ ਆ। ਬਹੁਤ ਸੋਹਣੀਆਂ ਚੀਜ਼ਾਂ। ਬਜਾਜ ਫੈਸ਼ਨ ਹਾਊਸ, ਆਪਣਾ ਐਡਰੈਸ ਸਮਝ ਲਓ ਜੀ। ਆਹ ਦੇਖੋ, ਤੁਹਾਨੂੰ ਐਡਰੈਸ ਸਮਝਾ ਦਿੰਨੇ ਆ। ਫਲਾਈਓਵਰ ਦੇ ਬਿਲਕੁਲ ਨਾਲ ਦੁਕਾਨ ਹੈ ਆਪਣੀ। ਆਹ ਫਲਾਈਓਵਰ ਹੈ ਜੀ, ਆਹ ਰੋਡ ਤਾਂ ਜਾਂਦਾ ਤਲਵੰਡੀ ਸਾਬੋ ਨੂੰ, ਆਹ ਰੋਡ ਜਾਂਦਾ ਜੀ ਰਾਮਪੁਰਾ ਨੂੰ। ਮੌੜ ਮੰਡੀ ਦੇ ਵਿੱਚ ਆਪਣੀ ਦੁਕਾਨ ਹੈ। ਹੁਣ ਜਲਦੀ ਤੋਂ ਜਲਦੀ ਆਓ ਤੇ ਆਪਦਾ ਬਹੁਤ ਵੱਡਾ ਫਾਇਦਾ ਕਰੋ ਜੀ। ਚਿੱਟੇ ਕੁੜਤੇ ਪਜਾਮੇ ਪਿਓਰ ਗੀਜ਼ਾ ਕਾਟਨ, ਧਿਆਨ ਨਾਲ ਨਾਮ ਸੁਣ ਲਓ, ਪਿਓਰ ਗੀਜ਼ਾ ਕਾਟਨ। ਆਹ ਦੇਖੋ ਲਿਖਿਆ ਹੋਇਆ ਪਿਓਰ ਗੀਜ਼ਾ ਕਾਟਨ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ 600, 650। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਤੁਹਾਨੂੰ ਕਿੰਨੇ ਦਾ ਮਿਲਣਾ ਹੈ? 250 ਰੁਪਏ ਦਾ। 250 ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਮਿਲਣਾ ਹੈ 5 ਮੀਟਰ, ਮੀਟਰ ਨਾਲ ਨਾਪ ਕੇ ਜੀ। ਤੁਸੀਂ ਆਪ ਆਓ, ਜਿੰਨਾ ਮਰਜ਼ੀ ਮਾਲ ਕਟਵਾ ਕੇ ਲੈ ਕੇ ਜਾ ਸਕਦੇ ਹੋ। ਦੁਕਾਨਦਾਰਾਂ ਵਾਸਤੇ 5-5 ਮੀਟਰ ਦੇ 250-250 ਰੁਪਏ ਦੇ ਕੁੜਤੇ ਪਜਾਮੇ ਮਿਲਣੇ ਆ। ਜਲਦੀ ਤੋਂ ਜਲਦੀ ਆਓ ਤੇ ਆਪਦਾ ਬਹੁਤ ਵੱਡਾ ਫਾਇਦਾ ਕਰੋ ਜੀ।